ਵਰਨਾ ਲੋਕਾਂ ਨੂੰ ਅੱਜਕੱਲ੍ਹ ਇਹੀ ਨਹੀਂ ਪਤਾ ਲੱਗਦਾ ਸਵੇਰ ਦਾ ਟਾਈਮ ਕਦੋਂ ਲੰਘ ਜਾਂਦਾ ਹੈ। ਸੋ ਕਹਿੰਦੇ, ਤੂੰ ਸੁੱਤਿਆਂ ਰੈਣ ਵਿਹਾਈ, ਤੈਨੂੰ ਜਾਗ ਕਿਉਂ ਨਾ ਆਈ? ਕਿਉਂਕਿ ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਹੈਗੀ ਕਿ ਸਾਡਾ ਲਾਈਫ ਸਟਾਈਲ ਇੰਨਾ ਖਰਾਬ ਹੋ ਚੁੱਕਾ ਹੈ ਕਿ ਰਾਤ ਬੱਚੇ 2-2, 3-3 ਵਜੇ ਤੱਕ ਜਾਗਦੇ ਆ, ਅਗਲੇ ਦਿਨ 2-2, 3 ਵਜੇ ਤੱਕ ਸੌਂਦੇ ਆ ਦੁਪਹਿਰ ਤੱਕ। ਸੋ ਮੇਰੇ ਖਿਆਲ ਨਾਲ ਇਹ ਸਾਰਾ ਮੈਕੈਨਿਜ਼ਮ ਸੈੱਟ ਕਰਨ ਵਾਸਤੇ, ਮਸ਼ੀਨਰੀ ਨੂੰ ਦੁਬਾਰਾ ਫਾਰਮ 'ਚ ਲਿਆਉਣ ਲਈ ਇਸ ਤਰ੍ਹਾਂ ਦੀ ਐਫਰਟਸ ਹੋਣੀਆਂ ਬਹੁਤ ਜ਼ਰੂਰੀ ਨੇ। ਦੇਖੋ, ਅੱਜ ਮੈਨੂੰ ਲੱਗਦਾ 5-7 ਹਜ਼ਾਰ ਬੱਚਾ, ਸਪੈਸ਼ਲੀ ਮੈਂ ਬੱਚਿਆਂ ਦੀ ਗੱਲ ਕਰ ਰਿਹਾ, ਵੱਡਿਆਂ ਦੀ ਫਿਰ ਇੱਕ ਰੂਟੀਨ ਸੈੱਟ ਹੁੰਦੀ ਹੈ, ਉਹਨਾਂ ਨੂੰ ਇੱਕ ਅਵੇਅਰਨੈਸ ਆਉਂਦੀ ਹੈ ਕਿ ਜਦੋਂ ਸਮਾਜ ਵਿੱਚ ਉਹਨਾਂ ਦੀ ਦਿਸ਼ਾ ਭਟਕਾਉਣ ਵਾਲੀਆਂ ਚੀਜ਼ਾਂ ਵੀ ਜਾਗਰੂਕ ਨੇ, ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ, ਉੱਥੇ ਇਹੋ ਜਿਹੀ ਇੱਕ ਅਵੇਅਰਨੈਸ ਜਿਹੜੀ ਸਰੀਰਕ, ਮਾਨਸਿਕ ਔਰ ਸਮਾਜਿਕ ਤੌਰ ਤੇ ਤੁਹਾਨੂੰ ਮਜ਼ਬੂਤ ਕਰਦੀ ਹੈ, ਇਹੋ ਜਿਹੀਆਂ ਐਫਰਟਸ ਨੂੰ ਮੈਂ ਸਲਾਮ ਕਰਦਾ। ਸਪੈਸ਼ਲੀ ਭਾਜੀ ਸਚਦੇਵਾ ਸਾਹਿਬ, ਕਦੇ ਸਾਈਕਲੋਥੌਨ, ਕਦੇ ਮੈਰਾਥਨ, ਕਦੇ ਇਸ ਤਰ੍ਹਾਂ ਦੇ ਵਾਕ, ਇਹ ਮੈਨੂੰ ਲੱਗਦਾ ਕਿ ਸੁਸਾਇਟੀ ਨੂੰ ਆਕਸੀਜਨ ਦੇਣ ਵਾਲੀ ਗੱਲ ਹੈ।
ਸਰ, ਸਾਈਕਲ ਰੈਲੀ ਨੇ ਵੀ ਇਤਿਹਾਸ ਰਚਿਆ ਸੀ, ਤਾਂ ਜਿਹੜੀ ਇਹ Family Walk ਨੇ ਵੀ ਇਤਿਹਾਸ ਰਚਣਾ, ਇਹਦੇ ਬਾਰੇ ਕੀ ਕਹੋਗੇ?
ਵੈਸੇ ਹੀ ਦੇਖਿਆ ਜਾਵੇ ਤੇ ਇੱਕ ਫੈਮਿਲੀ ਅੱਜਕੱਲ੍ਹ ਇਕੱਠੀ ਹੋ ਕੇ ਤੁਰਦੀ ਨਹੀਂ। ਘਰ 'ਚ ਹੀ ਬਹਿ ਕੇ ਰੋਟੀ ਨਹੀਂ ਕਦੀ ਟੱਬਰ ਨੇ ਕਦੀ ਇਕੱਠਿਆਂ ਨੇ ਖਾਧੀ। ਇੱਕ ਕਮਰੇ 'ਚੋਂ ਦੂਜੇ ਕਮਰੇ 'ਚ ਬੈਠੇ ਟੈਲੀਫੋਨ ਤੇ ਗੱਲਾਂ ਕਰੀ ਜਾਂਦੇ, ਰੋਟੀ ਪੱਕ ਗਈ ਹੈ। ਮਾਂ ਕਿਚਨ 'ਚੋਂ ਕਹੀ ਜਾਂਦੀ, ਪੱਕ ਗਈ ਹੈ, ਥੱਲੇ ਆ ਜਾ, ਨਾਲੇ ਡੈਡੀ ਨੂੰ ਫੋਨ ਕਰ ਦਿਓ ਵੀ ਬਾਹਰ ਆ ਜਾਣ। ਇੱਕ ਘਰ 'ਚ ਹੀ ਨੈਟਵਰਕ ਬਣਿਆ ਹੋਇਆ ਹੈ। ਸੋ ਫੈਮਿਲੀ ਨੇ ਰੋਟੀ ਨਹੀਂ ਇਕੱਠੇ ਬਹਿ ਕੇ ਖਾਣੀ ਤੇ ਤੁਰਨ ਦਾ ਤੇ ਮੌਕਾ ਕਦੇ ਨਹੀਂ ਮਿਲਦਾ ਹੋਣਾ। ਮੇਰੇ ਖਿਆਲ ਨਾਲ ਇਹ ਵੀ ਆਪਣੇ ਆਪ 'ਚ ਇੱਕ ਗਿਫਟ ਹੈ, ਜਦੋਂ ਸਾਰਾ ਪਰਿਵਾਰ ਇੱਕ ਥਾਂ ਤੇ ਇਕੱਠਾ ਹੋਵੇ ਔਰ ਕਿੰਨੇ ਸਾਰੇ ਪਰਿਵਾਰਾਂ ਦੇ ਨਾਲ ਪੂਰਾ ਸ਼ਹਿਰ ਇੱਕ ਪਰਿਵਾਰ ਬਣ ਕੇ ਜਦੋਂ ਵਾਕ ਕਰਦਾ ਹੋਏਗਾ, ਆਪਣੇ ਆਪ 'ਚ ਇੱਕ ਬਹੁਤ ਵੱਡੀ ਬਲੈਸਿੰਗ ਹੈ। Thank you sir.
ਅੱਜ ਇਹ ਹੁਸ਼ਿਆਰਪੁਰ ਇੱਕ ਵਾਰੀ ਫੇਰ ਇਤਿਹਾਸ ਰਚਣ ਜਾ ਰਿਹਾ। ਪਿਛਲੇ ਸਾਲ ਵੀ ਹੁਸ਼ਿਆਰਪੁਰ ਨੇ ਦੇਸ਼ ਦੀ ਸਭ ਤੋਂ ਵੱਡੀ ਸਾਈਕਲੋਥੌਨ ਕਰਵਾ ਕੇ ਇਤਿਹਾਸ ਰਚਿਆ ਸੀ ਔਰ ਇਸ ਵਾਰੀ Hoshiarpur Fit Biker Club ਸਾਰਿਆਂ ਨਾਲ ਰਲ ਮਿਲ ਕੇ ਇੱਕ Family Walk, ਇੱਕ ਐਸਾ ਯੂਨੀਕ ਇਵੈਂਟ ਲੈ ਕੇ ਆਇਆ ਜਿਹਦੀ ਮਿਸਾਲ ਪੂਰੇ ਦੇਸ਼ 'ਚ ਕਿਤੇ ਨਹੀਂ ਹੈਗੀ। ਔਰ ਤੁਸੀਂ ਦੇਖ ਸਕਦੇ ਆ ਵੀ ਹਜ਼ਾਰਾਂ ਹੀ ਲੋਕ ਜਿਹੜੇ ਆ ਇਹਦੇ ਵਿੱਚ ਲੋਕਾਂ ਨੂੰ ਪਲਾਸਟਿਕ ਫ੍ਰੀ ਐਨਵਾਇਰਮੈਂਟ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਥੀਮ ਨੂੰ ਲੈ ਕੇ ਇਕੱਠੇ ਹੋਏ ਆ। ਔਰ ਇਹਨੂੰ ਫਲੈਗ ਆਫ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਅਮਨ ਅਰੋੜਾ ਜੀ ਔਰ ਪ੍ਰੋਮੀਨੈਂਟ ਪੰਜਾਬੀ ਸਿੰਗਰ, ਐਕਟਰ ਔਰ ਕਾਮੇਡੀਅਨ ਗੁਰਪ੍ਰੀਤ ਘੁੱਗੀ ਜੀ, ਉਹ ਚੰਦ ਹੀ ਮਿੰਟਾਂ 'ਚ ਸਾਡੇ ਕੋਲ ਇੱਥੇ ਪਹੁੰਚਣ ਵਾਲੇ ਆ। ਔਰ ਉਸ ਤੋਂ ਇਲਾਵਾ ਡਾਕਟਰ ਰਵਜੋਤ, ਕੈਬਨਿਟ ਮੰਤਰੀ ਪੰਜਾਬ, ਲੋਕਲ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਔਰ ਹੋਰ ਕੈਬਨਿਟ ਮੰਤਰੀ ਤੇ ਸਾਡੇ ਸ਼ਹਿਰ ਦੀ ਸ਼ਾਨ ਬਾਨ ਅਮਰਿਤ ਸਾਗਰ ਮਿੱਤਲ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਲੋਕਲ ਐਮਐਲਏ ਬ੍ਰਹਮ ਸ਼ੰਕਰ ਜਿੰਪਾ ਤੇ ਟਾਂਡੇ ਤੋਂ ਹਲਕੇ ਤੋਂ ਡਾਕਟਰ ਜਸਵੀਰ ਰਾਜਾ, ਹੋਰ ਵੀ ਬਹੁਤ ਸਾਰੇ ਲੋਕ ਪਹੁੰਚ ਰਹੇ ਆ। ਔਰ ਮੈਂ ਦੱਸਣਾ ਚਾਹੁੰਦਾ ਵੀ ਲਗਭਗ 5000 ਤੋਂ ਉੱਪਰ ਪਾਰਟਿਸਪੈਂਟਸ ਹੈ ਜਿਹੜੇ ਵਿੱਚ ਪਾਰਟਿਸਪੇਟ ਕਰ ਰਹੇ ਆ, ਜਿਨ੍ਹਾਂ ਦੀ ਉਮਰ 6 ਮਹੀਨੇ ਤੋਂ ਲੈ ਕੇ 91 ਸਾਲ ਆ ਤੇ ਤਿੰਨ ਤਿੰਨ ਜਨਰੇਸ਼ਨ ਹੈਗੀਆਂ ਜਿਹੜੀਆਂ ਪਰਿਵਾਰ ਦੀਆਂ, ਬੱਚੇ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਗ੍ਰੈਂਡ ਪੇਰੈਂਟਸ, ਸਾਰੇ ਇਹ 'ਚ Family Walk ਜਿਹੜੇ ਰਲ ਮਿਲ ਕੇ 5 ਕਿਲੋਮੀਟਰ ਦੀ ਵਾਕ ਕਰਨਗੇ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਹੁਸ਼ਿਆਰਪੁਰ ਦੇ ਲੋਕਾਂ ਦੇ ਉੱਤੇ ਵੀ ਜਿਹੜਾ ਵੀ ਅਸੀਂ ਇਵੈਂਟ ਦਿੰਦੇ ਆ, ਵੱਧ ਚੜ੍ਹ ਕੇ ਸਾਰੇ ਹਿੱਸਾ ਲੈਂਦੇ ਆ। ਔਰ ਹੁਸ਼ਿਆਰਪੁਰ ਨੂੰ ਪਲਾਸਟਿਕ ਫ੍ਰੀ ਕਰਨ ਵਾਸਤੇ ਇੱਕ ਨਵਾਂ ਯੂਨੀਕ ਪ੍ਰੋਗਰਾਮ ਅਸੀਂ ਇੱਕ ਉਲੀਕਿਆ ਹੈ, ਉਹ ਵੀ ਅਸੀਂ ਚੰਦ ਮਿੰਟਾਂ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹ ਦੇਖਿਆ ਗਿਆ ਵੀ ਕਾਫੀ ਜਿਹੜੇ ਹੱਲੇ ਵੀ ਜਿਹੜੇ ਆਪਾਂ ਡੇਟ ਵਧਾਉਂਦੇ ਰਹੇ ਹਾਂ, ਇੱਕ ਦੋ ਵਾਰੀ ਡੇਟ ਵੀ ਵਧਾਈ ਆ ਰਜਿਸਟ੍ਰੇਸ਼ਨ ਦੀ, ਲੇਕਿਨ ਹੁਣ ਵੀ ਕਈ ਜਿਹੜੇ ਆ ਰਹਿ ਗਏ ਰਜਿਸਟ੍ਰੇਸ਼ਨ।
ਤੁਸੀਂ ਆ ਦੇਖ ਸਕਦੇ ਇੰਨੀ ਦੁਨੀਆ ਇੱਥੇ ਆਈ ਹੋਈ ਆ ਜਿਹੜੀ ਕਹਿੰਦੇ ਸਾਨੂੰ ਜੀ ਅਸੀਂ ਰਜਿਸਟ੍ਰੇਸ਼ਨ ਕਰਾਉਣੋਂ ਹੀ ਰਹਿ ਗਏ, ਰਹਿ ਗਏ। ਹੁਣ ਅਸੀਂ 2 ਮਹੀਨੇ ਦਾ ਰਜਿਸਟ੍ਰੇਸ਼ਨ ਖੋਲ੍ਹੀ ਰੱਖੀ, 15 ਅਗਸਤ ਤੋਂ 15 ਅਕਤੂਬਰ। ਹੁਣ 2 ਮਹੀਨੇ 'ਚ ਕੋਈ ਰਜਿਸਟ੍ਰੇਸ਼ਨ ਨਹੀਂ ਕਰਾਉਂਦਾ। ਹੁਣ ਖੜੇ ਪੈਰ ਅਸੀਂ ਕਿੱਥੋਂ ਟੀ-ਸ਼ਰਟ, ਮੈਡਲ ਕਿੱਥੋਂ ਲਿਆ ਦਈਏ? ਅਸੀਂ ਪਾਰਟਿਸਿਪੇਸ਼ਨ ਕਿਹਾ ਤਾਂ ਵੀ ਤੁਸੀਂ ਪਾਰਟਿਸਿਪੇਟ ਕਰ ਲਓ, ਲੇਕਿਨ ਟੀ-ਸ਼ਰਟ ਔਰ ਮੈਡਲ ਅਸੀਂ ਅਰੇਂਜਮੈਂਟ ਨਹੀਂ ਕਰ ਪਾਵਾਂਗੇ। ਔਰ ਅਗਲੇ ਸਾਲ ਤੋਂ ਇਹੀ ਕਵਾਂਗੇ ਵੀ ਟਾਈਮ ਸਿਰ ਰਜਿਸਟ੍ਰੇਸ਼ਨ ਜ਼ਰੂਰ ਕਰਾ ਲਓ। ਲਾਸਟ ਮੋਮੈਂਟ ਦੇ ਉੱਤੇ ਆ ਕੇ ਜੇ ਤੁਸੀਂ ਕਹੋਗੇ ਵੀ ਸਾਨੂੰ ਟੀ-ਸ਼ਰਟ ਤੇ ਮੈਡਲ ਵੀ ਮਿਲ ਜਾਏ, ਅਸੀਂ ਪਾਰਟਿਸਿਪੇਟ ਕਰ ਲਈਏ, ਤਾਂ ਉਹ ਪੋਸੀਬਲ ਨਹੀਂ ਹੋਣਾ।
ਸਰ, ਇਸ ਮੌਕੇ ਹੁਸ਼ਿਆਰਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਦੇਣਾ ਚਾਹੁੰਦੇ, ਆਪਣੇ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖੋ ਔਰ ਆਪਣੀ ਸਿਹਤ ਨੂੰ ਚੰਗਿਆ ਰੱਖੋ। ਬਸ ਇਹ ਆਪ ਵੀ ਇਹ ਕਰਦੇ ਆ, ਲੋਕਾਂ ਨੂੰ ਇਹੀ ਸੰਦੇਸ਼।
ਹਾਂ, ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਉਹ ਸਚਦੇਵਾ ਸਾਹਿਬ ਤੇ ਇਹਨਾਂ ਦੀ ਫੈਮਿਲੀ ਵੱਲੋਂ ਲਿਆ ਗਿਆ। Family Walk ਦੀ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਤਕਰੀਬਨ 5000 ਤੋਂ ਵੀ ਪਲੱਸ ਲੋਕ ਰਜਿਸਟਰ ਹੋ ਚੁੱਕੇ। ਔਰ ਜੋ ਮੈਨੂੰ ਕੱਲ੍ਹ ਸਚਦੇਵਾ ਸਾਹਿਬ ਦੱਸ ਰਹੇ ਸੀਗੇ ਕਿ 6 ਮਹੀਨਿਆਂ ਦੇ ਬੱਚੇ ਤੋਂ ਲੈ ਕੇ 91 ਸਾਲ ਤੱਕ ਦੇ ਬਜ਼ੁਰਗ ਨੇ ਜਿਹੜੇ, ਉਹ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ। ਔਰ ਮੈਸੇਜ ਦੋ ਹੀ ਨੇ ਕਿ zero drugs and zero tolerance towards plastic। ਦੋਨੋਂ ਹੀ ਉਹ ਚੀਜ਼ਾਂ ਨੇ ਜਿਹਨੇ ਪੰਜਾਬ ਦੀ ਜਵਾਨੀ ਨੂੰ ਔਰ ਪੰਜਾਬ ਦੇ ਫਿਊਚਰ ਨੂੰ ਬਚਾਉਣਾ ਹੈ। ਸੋ ਬਹੁਤ ਵਧੀਆ ਇਨੀਸ਼ੀਏਟਿਵ ਹੈ ਸਚਦੇਵਾ ਸਾਹਿਬ ਦਾ ਤੇ ਇਹਨਾਂ ਦੇ ਸਾਰੇ ਸਾਥੀਆਂ ਦਾ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਸਮਝਦਾ ਕਿ ਇੱਥੋਂ ਮੈਸੇਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਹੈ।
ਜੀ, ਅੱਜ ਦਾ ਹੁਸ਼ਿਆਰਪੁਰ ਵਿਖੇ ਪਹਿਲੀ ਵਾਰ ਜਿਹੜੀ ਫੈਮਿਲੀ ਵਾਕ ਹੋ ਰਹੀ ਹੈ, ਫੈਮਿਲੀ ਵਾਕਾਥੌਨ ਹੋ ਰਹੀ ਹੈ, ਤੇ ਸਾਰੇ ਪਹਿਲਾਂ ਤਾਂ ਇੰਡੀਵਿਜੂਅਲ ਜਾਂ ਮੇਲ ਫੀਮੇਲ ਆਉਂਦੇ ਸੀ, ਹੁਣ ਪੂਰਾ ਪਰਿਵਾਰ ਇਸ ਵਾਕ ਵਿੱਚ ਪਾਰਟਿਸਿਪੇਟ ਕਰਨ ਆ ਰਿਹਾ। ਤੇ ਜਿਹੜੀ ਫੈਮਿਲੀ ਵਾਕ ਹੈਗੀ ਆ, ਇਹ ਜਿਹੜੇ ਸਾਡੇ ਫੌਜਾ ਸਿੰਘ ਸੀਗੇ, ਜਿਨ੍ਹਾਂ ਨੇ ਨਾ ਕਿ ਪੰਜਾਬ ਦਾ, ਪੂਰੇ ਦੇਸ਼ ਦਾ, ਦੁਨੀਆ 'ਚ ਨਾਂ ਉਹਨਾਂ ਨੇ ਰੋਸ਼ਨ ਕੀਤਾ ਔਰ ਕੁਝ ਮਹੀਨੇ ਪਹਿਲਾਂ ਅਕਾਲ ਚਲਾਣਾ ਕਰ ਗਏ, ਉਹਨਾਂ ਨੂੰ ਟ੍ਰਿਬਿਊਟ, ਉਹਨਾਂ ਦੀ ਯਾਦ ਵਿੱਚ ਫੈਮਿਲੀ ਵਾਕ ਰੱਖੀ ਆ। ਤੇ ਮੈਂ ਧੰਨਵਾਦ ਕਰਦਾ ਸਚਦੇਵਾ ਜੀ ਦਾ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ। ਤੇ ਅਸੀਂ ਉਮੀਦ ਵੀ ਕਰਦੇ ਹਾਂ ਤਕਰੀਬਨ ਹੁਸ਼ਿਆਰਪੁਰ ਦੇ ਜਿੰਨੇ ਵੱਧ ਤੋਂ ਵੱਧ ਸਾਰੀਆਂ ਫੈਮਿਲੀਜ਼ ਇਕੱਠੇ ਹੋ ਕੇ ਆਏ। ਮੈਂ ਖੁਦ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਤੇ ਪਾਰਟਿਸਿਪੇਟ ਕਰੀਏ। ਤੇ ਅਸੀਂ ਚਾਹੁੰਦੇ ਕਿ ਇਸ ਨੂੰ, ਇਸ ਰੀਤ ਨੂੰ, ਇਸ ਟ੍ਰੈਡੀਸ਼ਨ ਨੂੰ ਅੱਗੇ ਹਰੇਕ ਸਾਲ ਇਹਨੂੰ ਵਧਾਇਆ ਜਾਵੇ। ਧੰਨਵਾਦ।
ਅੱਜ ਤੁਹਾਡੇ ਨਾਲ ਛੋਟੇ ਛੋਟੇ ਬੱਚੇ ਵੀ ਤੁਹਾਡੇ ਆਏ ਆ, ਇਹ ਵੀ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਆ?
ਜੀ। ਜੀ, ਇਹ ਤਾਂ ਫੈਮਿਲੀ ਵਾਕ ਹੈ ਤੇ ਫੈਮਿਲੀ ਦਾ ਆਉਣਾ ਜ਼ਰੂਰੀ ਸੀਗਾ ਜੀ।
Hello sir.
ਹਮੇਸ਼ਾ ਦੀ ਤਰ੍ਹਾਂ Fit Biker's Club, ਸਾਡੇ ਪ੍ਰਧਾਨ ਜੀ, ਪ੍ਰੈਜ਼ੀਡੈਂਟ ਸਾਹਿਬ ਪਰਮਜੀਤ ਸਿੰਘ ਸਚਦੇਵਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਬੜਾ ਯੂਨੀਕ ਇਨੀਸ਼ੀਏਟਿਵ ਜਿਹੜਾ ਪੂਰੇ ਹੁਸ਼ਿਆਰਪੁਰ ਦੇ ਵਿੱਚ ਨਹੀਂ, ਮੈਂ ਸਮਝਦਾ ਕਿ ਦੁਨੀਆ 'ਚ, ਆਪਣੇ ਪੂਰੇ ਦੇਸ਼ 'ਚ ਇੱਕ ਮਿਸਾਲ ਹੈ, Family Walk ਜਿਹੜੀ ਅੱਜ ਆਰਗੇਨਾਈਜ਼ ਕੀਤੀ ਜਾ ਰਹੀ ਹੈ। ਸੋ ਇਸ ਦੇ ਲਈ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ Family Walk ਦਾ ਸਭ ਤੋਂ ਵੱਡਾ ਮੈਂ ਸਮਝਦਾ ਕਿ ਮੰਤਵ ਜਿਹੜਾ ਹੈ, ਜਿੱਥੇ ਫੈਮਿਲੀ ਨੂੰ ਫਿੱਟ ਰੱਖਣਾ, ਜਿੱਥੇ ਪੰਜਾਬ ਨੂੰ ਫਿੱਟ ਰੱਖਣ ਦਾ, ਜਿੱਥੇ ਜ਼ਿਲ੍ਹੇ ਨੂੰ ਫਿੱਟ ਰੱਖਣ ਦਾ, ਉੱਥੇ ਸਭ ਤੋਂ ਵੱਡਾ ਇਨੀਸ਼ੀਏਟਿਵ ਜਿਹੜਾ ਹੈ, ਜਿਹੜਾ ਪਲਾਸਟਿਕ ਫ੍ਰੀ ਐਨਵਾਇਰਮੈਂਟ ਜਿਹੜਾ ਪ੍ਰੋਵਾਈਡ ਕਰਨਾ, ਉਹ ਸਾਡੇ Fit Biker's Club ਵੱਲੋਂ ਇਨੀਸ਼ੀਏਟਿਵ ਲਿਆ ਗਿਆ। ਔਰ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਮਾਲ ਦੀਆਂ ਐਕਟੀਵਿਟੀ ਜਿਹੜੀਆਂ, ਇਤਿਹਾਸਕ ਗਤੀਵਿਧੀਆਂ ਜਿਹੜੀਆਂ Fit Biker's Club ਵੱਲੋਂ ਕੀਤੀਆਂ ਜਾਂਦੀਆਂ ਰਹੀਆਂ। ਉਸ ਦੇ ਵਿੱਚ ਸਾਈਕਲੋਥੌਨ ਮੈਂ ਪਿੱਛੇ ਅਟੈਂਡ ਕੀਤੀ ਸੀ, ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਸਾਈਕਲੋਥੌਨ ਸੀ, ਵਾਕਾਥੌਨ। ਸੋ ਬਹੁਤ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲੈਂਦੇ ਜਿਹੜੇ ਆ ਉਹ ਹਮੇਸ਼ਾ ਜਿਹੜੇ Fit Biker's Club ਲੈ ਰਿਹਾ ਹੈ, ਉਸ ਦੇ ਲਈ ਉਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਉਹਨਾਂ ਨੂੰ ਭਰੋਸਾ ਵੀ ਦਵਾਉਂਦਾ ਕਿ ਉਹਨਾਂ ਦੇ ਨਾਲ ਸਰਕਾਰ ਤੇ ਸਾਡਾ ਪ੍ਰਸ਼ਾਸਨ ਜਿਹੜਾ ਉਹ ਚਟਾਨ ਵਾਂਗ ਖੜਾ। Thank you.
ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ। ਜਿੱਦਾਂ ਕਿ ਤੁਸੀਂ ਜਾਣਦੇ ਹੋ, Sachdeva Stocks ਆਈ ਵਾਰੀ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਪ੍ਰੋਗਰਾਮਸ ਐਦਾਂ ਦੇ ਕਰਾਉਂਦੇ ਰਹਿੰਦੇ, ਜੋ ਕਿ ਹੈਲਥ ਨਾਲ ਰਿਲੇਟਡ ਹੋਣ ਐਂਡ ਸੋਸ਼ਲ ਕਾਜ਼ਸ ਨੂੰ ਲੈ ਕੇ ਕਰਾਉਂਦੇ ਆ। ਹੁਣ ਵੀ, ਅੱਜ ਵੀ ਇਹਨਾਂ ਨੇ ਜਿਹੜਾ ਇਹ ਟੀਚਾ ਚੱਕਿਆ ਹੈਗਾ, ਇਹਦੇ ਵਿੱਚ ਇੱਕ ਸੁਨੇਹਾ ਦੇਣਾ ਹੈ ਸੁਸਾਇਟੀ ਦੇ ਨਾਲ ਰਲ ਕੇ ਕਿ ਆਪਾਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਪਲਾਸਟਿਕ ਫ੍ਰੀ ਹੁਸ਼ਿਆਰਪੁਰ ਐਂਡ ਪੰਜਾਬ ਬਣਾਉਣਾ ਹੈ। ਤੇ ਉਹਦੇ ਵਿੱਚ ਅੱਜ ਇਹਨਾਂ ਨੇ ਸਚਦੇਵਾ Stocks, ਜਿਹਨੂੰ ਕਿ ਲੀਡ ਕਰ ਰਹੇ ਪਰਮਜੀਤ ਸਚਦੇਵਾ ਜੀ, ਉਹਨਾਂ ਦੀ ਸਮੁੱਚੀ ਟੀਮ ਅੱਜ ਇੱਥੇ ਸਮਾਗਮ ਰੱਖਿਆ ਹੈਗਾ ਵਾਕੇਥੌਨ, ਫੈਮਿਲੀ ਵਾਕੇਥੌਨ। ਇਹ ਅਲੱਗ ਕਨਸੈਪਟ ਹੈ, ਜਿਹਦੇ ਵਿੱਚ ਕਿ ਇਨਫੈਂਟਸ 6 ਮਹੀਨੇ ਤੋਂ ਲੈ ਕੇ, ਬੱਚੇ ਤੋਂ ਲੈ ਕੇ 90 ਸਾਲ ਤੋਂ ਵੀ ਵੱਧ ਦੀ ਉਮਰ ਦੇ 3 4 ਜਨਰੇਸ਼ਨਸ ਸਾਥ ਰਲ ਕੇ ਵਾਕ ਕਰਨਗੀ। It is one of its kind ਜੋ ਕਿ ਇਹਨਾਂ ਨੇ ਰੱਖਿਆ ਹੈਗਾ। ਐਂਡ 5 ਤੋਂ 6 ਹਜ਼ਾਰ ਦੀ ਗੈਦਰਿੰਗ ਤੋਂ ਹੁਣ ਸਾਨੂੰ ਦਿਖ ਰਹੀ ਹੈ ਐਂਡ ਫਲੋ ਹੁਣ ਵੀ ਚੱਲ ਰਿਹਾ ਹੈ, ਤੋ ਕਾਫੀ ਉਤਸ਼ਾਹ ਹੈਗਾ and it sends the right signal ਕਿ ਬੱਚੇ ਤੋਂ ਲੈ ਕੇ ਬਜ਼ੁਰਗ, ਜਿਹੜਾ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਦਾ ਟੀਚਾ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਸਹਿਯੋਗ ਦੇਣ ਵਾਸਤੇ ਪੂਰਾ ਪੰਜਾਬ ਉੱਠ ਖੜਿਆ ਹੈਗਾ, ਹੁਸ਼ਿਆਰਪੁਰ ਉੱਠ ਖੜਿਆ ਹੈਗਾ and it'll be a boost to the society and ਇਹਦੇ ਵਿੱਚ ਪਬਲਿਕ ਸਪੋਰਟ ਦਿਖਦਾ ਹੈ, ਜਿਹਦੇ ਨਾਲ ਅਸੀਂ ਇਹ ਯੁੱਧ ਦੀ ਜਿਹੜੀ ਜੰਗ ਹੈ, ਇਹਨੂੰ ਜੀਤ ਸਕਾਂਗੇ।
ਬੜਾ ਇਵੈਂਟ ਹੁਸ਼ਿਆਰਪੁਰ ਸ਼ਹਿਰ ਦੇ ਲਈ ਇਹ ਸਚਦੇਵਾ Stocks ਨੇ, ਸਚਦੇਵਾ ਜੀ ਨੇ ਕਰਾਇਆ। ਸਾਰਾ ਸ਼ਹਿਰ ਅੱਜ ਇਕੱਠਾ ਹੋ ਕੇ ਹੈਲਥ ਵਾਕ ਲਈ ਔਰ ਡਰੱਗਸ ਫ੍ਰੀ ਲਈ ਔਰ ਛੋਟੇ ਬੱਚੇ ਤੋਂ ਲੈ ਕੇ ਸਾਰਿਆਂ ਨੇ ਚ ਪਾਰਟਿਸਿਪੇਟ ਕੀਤਾ। ਇੱਕ ਬਹੁਤ ਅੱਛਾ ਮੈਸੇਜ ਮੈਂ ਕਹਿ ਸਕਦਾ ਸਾਰੇ ਸ਼ਹਿਰ ਨੂੰ ਇਹਦੇ ਥਰੂ ਗਿਆ ਹੈਗਾ। ਸੋ ਮੈਂ ਬਹੁਤ ਬਹੁਤ ਸਚਦੇਵਾ Stocks ਦਾ ਧੰਨਵਾਦ ਕਰਦਾ। ਸਾਡੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਰੇ ਐਮਐਲਏ ਸਾਹਿਬਾਨ ਸਾਰੇ ਇਕੱਠੇ ਹੋਏ ਆ। ਸੋ ਇਹ ਮੈਂ ਕਹਿ ਸਕਦਾ ਆਉਣ ਵਾਲੇ ਟਾਈਮ ਨੂੰ ਵੀ ਬਹੁਤ ਅੱਛੇ ਇਹਦੇ ਰਿਜ਼ਲਟ ਮਿਲਦੇ।
ਅੱਜ ਜਿਹੜੀ ਮੈਰਾਥਨ ਦੌੜ ਲਾਜਵੰਤੀ ਸਟੇਡੀਅਮ ਤੋਂ ਸ਼ੁਰੂ ਕੀਤੀ ਗਈ ਔਰ ਮੈਂ ਦੇਖ ਰਿਹਾ ਸੀਗਾ, ਸਾਰੇ ਹੀ ਜ਼ਿਲ੍ਹੇ ਦੇ ਵਿੱਚੋਂ, ਸ਼ਹਿਰ ਹੁਸ਼ਿਆਰਪੁਰ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਬੱਚੇ ਜਿਹੜੇ ਸ਼ਾਮਲ ਹੋਏ ਔਰ ਉਹਨਾਂ ਵਿੱਚ ਇੱਕ ਬੜਾ ਉਤਸ਼ਾਹ ਸੀਗਾ। ਇਹੀ ਮੈਰਾਥਨ ਦੌੜ ਜਿਹੜੀ ਆ ਵੱਖ-ਵੱਖ ਰੋਡਾਂ ਤੋਂ ਔਰ ਜਿਹੜਾ ਦਾ 5 ਕਿਲੋਮੀਟਰ ਦਾ ਏਰੀਆ ਬਣਦਾ ਔਰ ਹੁਣ ਇੱਥੋਂ ਸਟਾਰਟ ਕੀਤੀ ਗਈ ਆ। ਉਹਨੂੰ ਹਰੀ ਝੰਡੀ ਦੇ ਕੇ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਜਿਹੜੇ ਕਿ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਵੀ ਨੇ, ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਔਰ ਸਾਡੇ ਹੁਸ਼ਿਆਰਪੁਰ ਦੇ ਐਮਐਲਏ ਬ੍ਰਹਮ ਸ਼ੰਕਰ ਜਿੰਪਾ ਜੀ ਔਰ ਲੋਕਲ ਬਾਡੀ ਦੇ ਕੈਬਨਿਟ ਮੰਤਰੀ ਸਾਡੇ ਡਾਕਟਰ ਰਵਜੋਤ ਜੀ, ਜਿਨ੍ਹਾਂ ਨੇ ਕਿ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਔਰ ਬੱਚਿਆਂ ਵਿੱਚ ਬੜਾ ਉਤਸ਼ਾਹ ਸੀਗਾ ਔਰ ਬੱਚੇ ਇੱਥੋਂ ਜਿਹੜੇ ਆ ਡਿਸਟ੍ਰਿਕਟ ਲੈਵਲ ਤੇ, ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਔਰ ਏਸ਼ੀਆ ਦੇ ਵਿੱਚ ਔਰ ਓਲੰਪਿਕ ਦੇ ਵਿੱਚ ਆਪਣੀਆਂ ਮੱਲਾਂ ਮਾਰਦੇ ਆ ਔਰ ਇੱਥੋਂ ਹੀ ਉਤਸ਼ਾਹ ਵੱਧਦਾ। ਔਰ ਇਹਦੇ ਨਾਲ ਨਾਲ ਇਹ ਹੈਗਾ ਕਿ ਮੈਰਾਥਨ ਦੌੜ ਦੇ ਵਿੱਚ, ਸਪੋਰਟਸ ਦੇ ਵਿੱਚ ਇੱਕ ਜਿਹੜਾ ਆ ਜਾਣੀ ਕਿ ਨਸ਼ੇ ਤੋਂ ਜਿਹੜਾ ਛੁਟਕਾਰਾ ਮਿਲਦਾ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਔਰ ਜਿਹੜੇ ਕਿ ਇਹਨਾਂ ਦੇ ਪੇਰੈਂਟਸ ਨੇ, ਜਿਹੜੇ ਬੱਚਿਆਂ ਨੂੰ ਤਿਆਰ ਕਰਵਾਉਂਦੇ ਨੇ, ਉਹਨਾਂ ਦਾ ਬੜਾ ਹੀ ਧੰਨਵਾਦ ਕਰਦਾ। ਔਰ ਇਸ ਇਵੈਂਟ ਦੇ ਵਿੱਚ ਸਾਡੇ ਬਹੁਤ ਹੀ ਔਰ ਗਾਇਕ ਕਮੇਡੀ ਕਲਾਕਾਰ ਗੁਰਪ੍ਰੀਤ ਕੌਰ ਘੁੱਗੀ ਜੀ ਉਚੇਚੇ ਤੌਰ ਤੇ ਪਹੁੰਚੇ ਸੀ ਔਰ ਉਹਨਾਂ ਦੇ ਨਾਲ ਬੱਚਿਆਂ ਦਾ ਬੜਾ ਪਿਆਰ, ਉਹਨਾਂ ਦਾ ਬੜਾ ਉਤਸ਼ਾਹ ਵਧਾਇਆ ਕਿ ਮੈਂ ਘੁੱਗੀ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੁਸ਼ਿਆਰਪੁਰ ਪਹੁੰਚਣ ਦੇ ਉੱਪਰ।
ਜਾ ਰਿਹਾ ਫੈਮਿਲੀ ਵਾਕ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ Sachdeva Stocks ਵੱਲੋਂ ਆਰਗੇਨਾਈਜ਼ ਕਰਾਇਆ ਗਿਆ ਜੀ Family Walk ਇਵੈਂਟ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਸਭ ਤੋਂ ਛੋਟਾ ਜਿਹੜਾ ਪਾਰਟਿਸਿਪੈਂਟ ਹੈ ਉਹ ਜੀ 6 ਮਹੀਨਿਆਂ ਦਾ ਹੈ ਤੇ ਜਿਹੜੇ ਸਭ ਤੋਂ ਵੱਡੇ ਨੇ ਉਹ 91 ਸਾਲਾਂ ਦੇ ਨੇ। ਸੋ 6 ਮਹੀਨੇ ਤੋਂ ਲੈ ਕੇ 91 ਸਾਲ ਤੱਕ ਦੇ ਜਿਹੜੇ ਨੇ ਪਾਰਟਿਸਿਪੈਂਟਸ ਪਾਰਟਿਸਿਪੇਟ ਕਰ ਰਹੇ ਨੇ ਇਸ ਫੈਮਿਲੀ ਵਾਕ ਦੇ ਵਿੱਚ, ਟੂ ਗਿਵ ਦਾ ਮੈਸੇਜ ਕਿ ਫਿਜ਼ੀਕਲ ਫਿਟਨੈਸ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਤੇ ਨਾਲ ਹੀ ਆਪਣਾ ਸਾਡੇ ਇੱਥੇ ਜ਼ਿਲ੍ਹੇ ਦੇ ਵਿੱਚ ਅਮਨ ਅਰੋੜਾ ਜੀ ਐਜ਼ ਚੀਫ ਗੈਸਟ ਪਹੁੰਚੇ ਨੇ ਤੇ ਨਾਲੇ ਸਾਰਾ ਪ੍ਰਸ਼ਾਸਨ ਜਿਹੜਾ ਆ ਉਹ ਪੂਰਾ ਨਾਲ ਸਹਿਯੋਗ ਕਰ ਰਿਹਾ ਹੈ ਜੀ। ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਹੈ ਤੇ ਸਾਡੀ ਪੂਰੀ ਅੱਛੀ ਕੋਸ਼ਿਸ਼ ਰਹੇਗੀ ਕਿ ਇਹ ਇਵੈਂਟ ਬਹੁਤ ਸਕਸੈਸਫੁਲ ਹੋਵੇ ਜੀ।
ਮੈਡਮ, ਇਹਦੇ ਵਿੱਚ ਮੇਨ ਜਿਹੜਾ ਰੱਖਿਆ ਗਿਆ ਨਸ਼ਿਆਂ ਦੇ ਖਿਲਾਫ ਤੇ ਪਲਾਸਟਿਕ ਫ੍ਰੀ ਹੁਸ਼ਿਆਰਪੁਰ ਜਾਂ ਪੰਜਾਬ, ਇਹਦੇ ਬਾਰੇ ਕੀ ਕਹੋਗੇ?
ਹਾਂਜੀ। ਬਿਲਕੁਲ ਜੀ, ਇਹ ਅੱਜ ਦੇ ਸਮੇਂ ਦੀ ਬਹੁਤ ਲੋੜ ਹੈ ਤੇ ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹਾ ਵੈਸੇ ਵੀ ਜਿਹੜਾ ਹੈ ਇਹਦਾ ਫੋਰੈਸਟ ਕਵਰ ਸਭ ਤੋਂ ਮੈਕਸਿਮਮ ਹੈ ਤੇ ਸਾਡਾ ਤਾਂ ਇਹ ਜ਼ਿਆਦਾ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਅਸੀਂ ਐਨਵਾਇਰਮੈਂਟ ਫਰੈਂਡਲੀ ਮੈਸੇਜ ਜ਼ਿਆਦਾ ਦਈਏ। ਨਾਲ ਹੀ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਆਪਣਾ ਫਲੈਗਸ਼ਿਪ ਸਕੀਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦਾ ਮੈਸੇਜ ਵੀ ਜਿਹੜਾ ਹੈ ਉਹ ਨਾਲ ਨਾਲ ਹੀ ਅਸੀਂ ਜੀ ਇਹਦੇ ਵਾਕ ਦੇ ਥਰੂ ਸਪਰੈਡ ਕਰ ਰਹੇ ਹਾਂ। Thank you ਜੀ।
ਅੱਜ ਬਹੁਤ ਹੀ ਵਧੀਆ ਜਿਹੜਾ ਇਵੈਂਟ ਆ, ਸਚਦੇਵਾ ਪਰਿਵਾਰ ਵੱਲੋਂ ਕਰਾਇਆ ਗਿਆ ਵਾਕ ਇਨ ਫੈਮਿਲੀ, ਬਹੁਤ ਹੀ ਸ਼ਲਾਘਾਯੋਗ ਆ ਔਰ ਪੂਰੇ ਹੁਸ਼ਿਆਰਪੁਰ ਨੂੰ ਖੁਸ਼ ਕਰਤਾ ਮਾਰਨਿੰਗ ਟਾਈਮ। ਤਾਂ ਸਾਰੇ ਮੈਂ ਦੇਖ ਰਿਹਾ ਸੀ, everybody have a smile on his face। ਤਾਂ ਬਹੁਤ ਵਧੀਆ ਲੱਗਾ, ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਚਾਹੇ ਪੋਲੀਟੀਕਲ ਲੋਕ ਚਾਹੇ ਨਾਨ ਪੋਲੀਟੀਕਲ ਲੋਕ ਸੀਗੇ ਸਾਰਿਆਂ ਦੇ। ਤਾਂ ਮੈਂ ਸਭ ਨੂੰ ਵਧਾਈ ਦਿੰਦਾ ਜੀ।
ਬਹੁਤ ਵੱਡਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਵੈਂਟ ਹੋਇਆ ਹੈ, ਜਿਹੜਾ ਇਤਿਹਾਸ ਰਚੇਗਾ ਇਹ, ਤੇ ਤੁਸੀਂ ਵੀ ਪਹੁੰਚੇ ਹੋਏ ਹੋ ਤੇ ਤੁਹਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਆ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਇਹ ਫਿਜ਼ੀਕਲ ਫਿਟਨੈਸ ਨੂੰ ਲੈ ਕੇ ਇਹ ਜਿਹੜੀ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਇਹ ਬੜੀ ਇੰਪੋਰਟੈਂਸ ਆ ਇਹਦੀ ਫਿਜ਼ੀਕਲ ਫਿਟਨੈਸ ਲਈ ਔਰ ਬੜਾ ਹੀ ਅੱਛਾ ਜਿਹੜਾ ਲੋਕਾਂ ਦਾ ਸਹਿਯੋਗ ਦੇਖਣ ਨੂੰ ਮਿਲਿਆ। ਬਹੁਤ ਹੀ ਵਧੀਆ ਮੈਸੇਜ ਜਿਹੜਾ ਲੋਕਾਂ ਦੇ ਵਿੱਚ ਫਿਜ਼ੀਕਲ ਫਿਟਨੈਸ ਲਈ ਜਾ ਰਿਹਾ ਤੇ ਇਹ ਕੰਟੀਨਿਊ ਰੱਖਣਗੇ, ਬਰਕਰਾਰ ਰੱਖਣਗੇ। ਅਸੀਂ ਆਸ ਕਰਦੇ ਹਾਂ ਕਿ ਛੋਟੀ ਏਜ ਦੇ ਬੱਚੇ, ਅਰਾਊਂਡ 2, 3, 4 ਸਾਲ ਦੇ ਬੱਚੇ ਵੀ ਮੈਂ ਦੇਖਿਆ ਕਿ ਉਹਨਾਂ ਨੇ ਪਾਰਟੀਸਪੇਟ ਕੀਤਾ ਹੈਗਾ ਤੇ ਬਹੁਤ ਹੀ ਅੱਛਾ ਲੱਗਿਆ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਹੁਸ਼ਿਆਰਪੁਰ ਵਾਲੇ ਇੱਕ ਫਿਰ ਇੱਕ ਇਤਿਹਾਸ ਰਚ ਰਹੇ ਨੇ। 2 ਨਵੰਬਰ ਦਾ ਦਿਨ ਹਮੇਸ਼ਾ ਯਾਦ ਰਹੇਗਾ। ਬਿਲਕੁਲ ਹੀ ਨਵਾਂ ਇਵੈਂਟ, ਪੂਰਾ ਪਰਿਵਾਰ, ਜਿਸ ਇਵੈਂਟ ਦੇ ਵਿੱਚ ਪੂਰਾ ਪਰਿਵਾਰ ਘੁੰਮੇਗਾ ਔਰ ਬਹੁਤ ਹੀ ਮਾਹੌਲ ਤੁਸੀਂ ਸਾਰਾ ਦੇਖ ਲਿਆ, ਪੂਰੀ ਪ੍ਰੈਸ ਨੇ ਦਿਖਾਇਆ ਹੋਇਆ ਮਾਹੌਲ ਤੁਸੀਂ ਸਾਰਾ ਦੇਖ ਲਿਆ, ਬਹੁਤ ਹੀ ਮਜ਼ੇਦਾਰ ਮਾਹੌਲ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਰਿਵਾਰ ਚੱਲ ਰਿਹਾ ਆ, ਚਾਰ ਚਾਰ ਜਨਰੇਸ਼ਨ ਇਹਦੇ ਵਿੱਚ ਘੁੰਮਣਗੀਆਂ, ਆ ਕੇ ਸੈਲਫੀ ਸਾਰਾ ਕੁਝ ਹੋਏਗਾ। ਸੋ ਪੂਰੇ ਹੁਸ਼ਿਆਰਪੁਰ ਨੂੰ ਇਸ ਇਵੈਂਟ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ, ਮੀਡੀਆ ਨੂੰ ਬਹੁਤ ਬਹੁਤ ਵਧਾਈਆਂ।
ਮੈਡਮ ਤੁਹਾਡਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਜਸਮੀਨ ਕੌਰ ਆ।
ਤੇ ਅੱਜ ਫੈਮਿਲੀ ਵਾਕ ਵਿੱਚ ਪਹੁੰਚੇ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਆ ਕੇ ਬਹੁਤ ਜ਼ਿਆਦਾ ਐਕਸਾਈਟਿਡ ਆ। ਆਪਾਂ ਸਵੇਰੇ ਆ ਗਏ ਸੀਗੇ, ਆ ਕੇ ਪਹਿਲਾਂ ਆਪਾਂ ਵਾਰਮ ਅਪ ਕੀਤਾ, ਆਪਾਂ ਸਾਰਿਆਂ ਨੇ ਇੱਥੇ ਭੰਗੜਾ ਕੀਤਾ ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਤੁਸੀਂ ਵੀ ਇੱਥੇ ਆ ਕੇ ਹਿੱਸਾ ਬਣੋ ਇਸ ਚੀਜ਼ ਦਾ, ਤਾਂ ਕਿ ਆਪਾਂ ਇੱਕ ਹਿਸਟਰੀ ਕ੍ਰੀਏਟ ਕਰੀਏ। ਤੇ ਅੱਜ ਸਚਦੇਵਾ ਸਰ ਨੇ ਜਿੱਦਾਂ ਸਾਨੂੰ ਕਿਹਾ ਕਿ ਅੱਜ ਉਹਨਾਂ ਨੇ ਬਲੂਪ੍ਰਿੰਟ ਕੱਢਣਾ ਇੱਕ, ਤਾਂ ਆ ਕੇ ਸਾਰੇ ਆਪਾਂ ਆਪਣਾ ਹੁਸ਼ਿਆਰਪੁਰ ਨੂੰ ਸਭ ਤੋਂ ਸਾਫ਼ ਸੁਥਰਾ ਸ਼ਹਿਰ ਬਣਾਈਏ।
ये फैमिली वॉक बहुत ज़्यादा अच्छी है, ऐसी वॉक्स हमेशा होनी चाहिए एंड ये फिट होती है हम सबके लिए।
ਕੁਐਸਚਨ ਕਰਨਾ ਸੀ।
ਪੁੱਛਦੇ ਹੋ ਕੰਮ ਇੱਧਰ।
ਅੱਜ ਜੋ ਸਚਦੇਵਾ ਸਟਾਕਸ ਵੱਲੋਂ, Fit Biker's Club ਵੱਲੋਂ ਉਹਨਾਂ ਦੇ ਬਹੁਤ ਵੱਡੇ ਇੱਕ ਵਿਜ਼ਨ ਦਾ ਜੋ ਅੱਜ ਅਸਲੀ ਜਾਮਾ ਪਹਿਨਾਇਆ ਜਾ ਰਿਹਾ ਹੈ, ਆਪ ਸਭ ਜੀ ਦਾ ਸਹਿਯੋਗ ਉਹਦੇ ਵਿੱਚ ਹੈ ਔਰ ਹੁਸ਼ਿਆਰਪੁਰ ਜੋ ਹੈ ਇੱਕ ਨਵੀਂ ਹਿਸਟਰੀ ਕ੍ਰੀਏਟ ਕਰਨ ਜਾ ਰਿਹਾ ਹੈ। ਅਸੀਂ ਨੈਟ ਤੇ ਵੀ ਸਰਚ ਕੀਤਾ, ਕਿਤੇ ਵੀ ਸਾਨੂੰ ਇਹ ਨਹੀਂ ਮਿਲਿਆ ਕਿ ਐਦਾਂ ਫੈਮਿਲੀ ਵਾਕਥੋਨ ਕਿਤੇ ਹੁੰਦੀ ਹੋਵੇ। ਹੁਸ਼ਿਆਰਪੁਰ ਜੋ ਹੈ ਫੈਮਿਲੀ ਵਾਕਥੋਨ ਕਰਾ ਰਿਹਾ ਹੈ, ਇਹ ਹੁਸ਼ਿਆਰਪੁਰ ਇੰਡੀਆ ਵਿੱਚ ਪਹਿਲਾ ਜ਼ਿਲ੍ਹਾ ਬਣਨ ਜਾ ਰਿਹਾ ਹੈ ਜੋ ਇਹ ਫੈਮਿਲੀ ਵਾਕਥੋਨ ਕਰਾ ਰਿਹਾ ਹੈ। ਇਸ ਲਈ ਪੂਰੇ ਹੁਸ਼ਿਆਰਪੁਰ ਵਾਸੀ, Fit Biker's Club ਔਰ ਸਾਡੀ ਸਿਵਲ ਡਿਫੈਂਸ ਜੋ ਇਹ 'ਚ ਡਿਊਟੀ ਦੇ ਰਹੀ ਹੈ, ਸਾਰੇ ਹੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।